ਪੰਜਾਬ ਸਰਕਾਰ ਵੱਲੋਂ ਆਰੰਭ ਕੀਤੇ ਗਏ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ, ਜੋ ਕਿ 1 ਮਾਰਚ ਤੋਂ ਸ਼ੁਰੂ ਕੀਤੀ ਹੈ ਔਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸੂਬਾ ਪੱਧਰੀ ਤੌਰ ਤੇ ਇਹ ਨਸ਼ਿਆਂ ਦੇ ਸੁਦਾਗਰਾਂ ਦੇ, ਉਹਨਾਂ ਦੇ ਰੇਡ ਹੋ ਰਹੇ ਨੇ। ਸੋ ਇਸੇ ਲੜੀ ਦੇ ਤਹਿਤ ਅੱਜ ਗੁਰਦਾਸਪੁਰ, ਬਲਕਿ ਸਾਰੇ ਪੰਜਾਬ ਦੇ ਵਿੱਚ ਵੀ ਚੱਲ ਰਹੇ ਨੇ। ਮੈਂ ਗੁਰਦਾਸਪੁਰ ਡਿਸਟ੍ਰਿਕਟ ਨੂੰ ਸੁਪਰਵਾਈਜ਼ ਕਰਨ ਆਇਆ ਸੀ। ਸੋ ਸਵੇਰੇ ਅਰਲੀ ਮਾਰਨਿੰਗ ਤੋਂ ਸ਼ੁਰੂ ਹੋ ਸਾਡਾ ਆਪਰੇਸ਼ਨ ਔਰ ਜੋ ਵੀ ਰਿਕਵਰੀ ਹੋਏਗੀ, ਉਹ ਸ਼ਾਮ ਨੂੰ ਐਸਐਸਪੀ ਸਾਹਿਬ ਤੁਹਾਡੇ ਨਾਲ ਸਾਂਝੀ ਕਰ ਲੈਣਗੇ, ਟੋਟਲ ਕਿੰਨੀ ਫਿਗਰ ਆ। ਸੋ ਇਹ ਅਗਲੇ ਦਿਨ ਵੀ ਇਸੇ ਤਰ੍ਹਾਂ ਜਾਰੀ ਰਹੇਗਾ ਔਰ ਜਿੰਨੇ ਵੀ ਟੋਟਲ ਫਿਗਰ ਤੁਹਾਨੂੰ ਅਸੀਂ ਇਹਦਾ 31 ਤਰੀਕ ਨੂੰ ਖੁਲਾਸਾ ਕਰਾਂਗੇ ਵੀ ਹੁਣ ਤੱਕ ਦੇ ਆਪਰੇਸ਼ਨ ਦੇ ਵਿੱਚ ਕੀ ਕੀ ਹਾਸਲ ਹੋਇਆ।
ਗੁਰਦਾਸਪੁਰ ਦੇ ਕੁਝ ਕਿਹੜੀਆਂ ਕਿਹੜੀਆਂ ਜਗ੍ਹਾ ਲੋਕੇਟ ਕੀਤੀਆਂ ਗਈਆਂ ਜਿੱਥੇ ਸਰਚ ਕੀਤਾ ਜਾ ਰਿਹਾ ਜੀ?
ਉਹ ਅਲੱਗ-ਅਲੱਗ ਜਗ੍ਹਾ ਨੇ, ਅਜੇ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਉਹਦੇ ਨਾਲ ਉਹ ਬੰਦੇ ਜਿਹੜੇ ਅਲਰਟ ਹੋ ਜਾਣਗੇ। ਸੋ ਜੋ ਵੀ ਹੈਗਾ, ਸਾਨੂੰ ਕੋਈ ਸੀਕ੍ਰੇਟ ਇਨਫੋਰਮੇਸ਼ਨ ਆਉਂਦੀ, ਜਿੱਥੇ ਵੀ ਆਉਂਦੀ, ਉੱਥੇ ਰੇਡ ਕਰ ਰਹੇ ਹਾਂ।
ਜਿਸ ਤਰ੍ਹਾਂ ਇੱਕ ਲਿਸਟ ਵੀ ਮੰਗੀ ਗਈ ਪੰਜਾਬ ਸਰਕਾਰ ਦੇ ਵੱਲੋਂ ਕਿ ਜਿਹੜੇ ਨਸ਼ਾ ਤਸਕਰ ਹੈਗੇ ਨੇ, ਕਿਸ ਤਰ੍ਹਾਂ ਦਾ ਨਸ਼ਾ ਵੇਚਦੇ ਹੈਗੇ ਨੇ ਜਾਂ ਕਿੰਨਾ ਕੀ ਉਹਨਾਂ ਦੀ ਪ੍ਰਾਪਰਟੀ ਹੈਗੀ, ਇਸ ਤਰ੍ਹਾਂ ਦੀ ਕੋਈ ਲਿਸਟ ਮੰਗੀ ਗਈ ਆ। ਗੁਰਦਾਸਪੁਰ ਦੀ ਲਿਸਟ ਤਿਆਰ ਕੀਤੀ ਗਈ ਇਸ ਤਰ੍ਹਾਂ ਦੀ ਕੋਈ?
ਜ਼ਿਆਦਾਤਰ ਹੁਣ ਤੱਕ ਦੀ ਜੋ ਰਿਕਵਰੀ ਸਾਡੇ ਕੋਲ ਹੋਈ ਆ, ਉਹਦੇ ਵਿੱਚ ਸਿੰਥੈਟਿਕ ਡਰੱਗ ਜ਼ਿਆਦਾ ਪਾਇਆ ਗਿਆ। ਸੋ ਉਹ ਜਿਹੜੀ ਲਿਸਟ ਵੀ ਹੈਗੀ ਆ, ਉਹ ਅਸੀਂ ਅਜੇ ਮੀਡੀਆ ਸਾਹਮਣੇ ਨਹੀਂ ਡਿਕਲੇਅਰ ਕਰ ਸਕਦੇ। ਉਹ ਐਸਐਸਪੀ ਸਾਹਿਬ ਆਪਣੀ ਰਿਪੋਰਟ ਭੇਜ ਰਹੇ ਨੇ।
ਜਿਸ ਤਰ੍ਹਾਂ ਸਰ ਬਾਰਡਰ ਏਰੀਆ ਹੈਗਾ ਆਪਣਾ, ਬਾਰਡਰ ਦੇ ਵਿੱਚ ਕੋਈ ਸਖਤ ਵਧਾਈ ਗਈ ਹੈਗੀ ਹੈ ਕਿ ਜਿਹੜੇ ਪਾਕਿਸਤਾਨ ਜਿਹੜੇ ਤਸਕਰ ਹੈਗੇ ਨੇ, ਉਹ ਨਸ਼ਾ?
ਹਾਂਜੀ, ਬਿਲਕੁਲ ਚੱਲ ਰਹੀ ਹੈ ਜੀ, ਬਾਰਡਰ ਏਰੀਆ ਤੇ ਵੀ ਚੱਲ ਰਹੀ ਹੈ।
ਠੀਕ ਹੈ।